ਪੰਜਾਬ ਦਾ ਅੰਨਦਾਤਾ ਕਿਸਾਨ ਪਹਿਲਾਂ ਹੀ ਸਰਕਾਰਾਂ ਦੀਆਂ ਕਿਸਾਨ ਵਿਰੋਧੀ ਨੀਤੀਆਂ ਦੇ ਕਾਰਨ ਆਰਥਿਕ ਮੰਦੀ ਦੀ ਮਾਰ ਨੂੰ ਸਹਿਣ ਕਰ ਰਿਹਾ ਹੈ। ਜੇਕਰ ਉਸ ਹੋਰ ਕਿਸੇ ਤਰ੍ਹਾਂ ਦੀ ਮਾਰ ਪੈ ਜਾਵੇ ਤਾਂ ਕਿਸਾਨ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਇਸ ਤਰ੍ਹਾਂ ਦੀ ਇੱਕ ਘਟਨਾ ਜਲਾਲਾਬਾਦ ਦੇ ਥਾਣਾ ਵੈਰੋਕੇ ਅਧੀਨ ਪੈਂਦੇ ਪਿੰਡ ਚੱਕ ਰੋ- ਰੁਮਵਾਲਾ ਵਿਖੇ ਸਾਹਮਣੇ ਆਈ ਹੈ, ਜਿੱਥੇ ਕਿ ਪਰਮਜੀਤ ਵਾਸੀ ਬਾਜੇਕੇ ਵੱਲੋਂ ਪੁੱਤਾਂ ਵਾਂਗ ਪਾਲੀ ਫਸਲ ਕਣਕ ਦੀ ਫਸਲ ਨੂੰ ਇੱਕ ਗੁਆਂਢੀ ਕਿਸਾਨ ਦੇ ਵੱਲੋਂ ਆਪਣੀ ਰੰਜਿਸ਼ ਕੱਢਣ ਲਈ ਚਾਲੀ ਕਨਾਲ ਅਠਾਰਾਂ ਮਰਲੇ 'ਚ ਸੁਹਾਗਾ ਫੇਰ ਕੇ ਉਸ ਨੂੰ ਬੁਰੀ ਤਰ੍ਹਾਂ ਨਸ਼ਟ ਕਰ ਦਿੱਤਾ ਗਿਆ ਹੈ। ਇਸ ਘਟਨਾ ਦੀ ਸੂਚਨਾ ਪੀੜਤ ਕਿਸਾਨ ਵੱਲੋਂ ਸੰਬੰਧਿਤ ਥਾਣੇ ਵੈਰੋਕਾ ਦੀ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਕਤ ਵਿਅਕਤੀ ਹਰਵੰਸ ਸਿੰਘ ਵਾਸੀ ਬਾਜੇ ਸਣੇ ਦੋ ਹੋਰ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਉਧਰ ਦੂਜੇ ਪਾਸੇ ਥਾਣਾ ਵੈਰੋਕਾ ਦੀ ਪੁਲਿਸ ਨੇ ਪੀੜਤ ਕਿਸਾਨ ਪਰਮਜੀਤ ਪੁੱਤਰ ਹੰਸਰਾਜ ਵਾਸੀ ਬਾਜੇਕੇ ਦੇ ਬਿਆਨਾਂ ਤੇ ਪੁਲਿਸ ਨੇ ਮੁਕੱਦਮਾ ਨੰਬਰ ਉਨਤਾਲੀ ਧਾਰਾ ਇੱਕ ਸੌ ਅਠਾਸੀ, ਚਾਰ ਸੌ ਸੰਤਾਲੀ, ਚਾਰ ਸੌ ਸਤਾਈ, ਪੰਜ ਸੌ ਗਿਆਰਾਂ, ਛੇ ਸੌ ਛੇ ਦੇ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਦੋਂ ਸਾਡੀ ਟੀਮ ਨੇ ਥਾਣਾ ਵੈਰੋ ਥਾਣਾ ਵੈਰੋਕਾ ਵਿਖੇ ਪੁੱਜੇ ਐਸਐਚਓ ਅਤੇ ਤਫਤੀਸ਼ੀ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ।
ਪਰਮਜੀਤ।
ਪਿਤਾ ਦਾ ਕੀ ਨਾਮ?
ਹੰਸਰਾਜ।
ਕਿਹੜੇ ਪਿੰਡ ਤੋਂ ਜੀ?
ਬਾਜੇ।
ਅੱਛਾ ਜੀ, ਇਹ ਤੁਹਾਡੀ ਫਸਲ ਨੂੰ ਕੀ ਹੋਇਆ ਹੈ?
ਸਾਡੀ ਫਸਲ ਨੂੰ ਹਰ ਵਾਰੀ ਇਹ ਖਰਾਬ ਕਰ ਦਿੰਦਾ। ਪਨੀਰੀ ਦੀ ਅਸੀਂ ਬੀਜੀ ਤੇ ਇਹਨੇ ਉਹ ਵੀ ਰਾਤ ਦੇ ਸਮੇਂ ਇਹਨੇ ਵਾਹ ਦਿੱਤੀ। ਉਹ ਤੋਂ ਬਾਅਦ ਹੁਣ ਇਹਨੇ ਆਪਣੀ ਕਣਕ ਤੇ ਸੁਹਾਗਾ ਫੇਰ ਦਿੱਤਾ।
ਕਿੰਨਾ ਰਕਬਾ ਹੈ ਤੁਹਾਡਾ ਜਿਹਨੂੰ ਖਰਾਬ?
ਚਾਲੀ ਕਨਾਲ ਅਠਾਰਾਂ ਮਰਲੇ।
ਅੱਛਾ, ਇਹ ਕੌਣ ਬੰਦਾ ਹੈ?
ਇਹ ਹਰਬੰਸ ਲਾਲ।
ਪਿਤਾ ਦਾ ਕੀ ਨਾਮ ਹੈ ਇਹਦੇ?
ਪੁੰਨੂ ਰਾਮ।
ਕਿਹੜੇ ਪਿੰਡ ਤੋਂ ਹੈ ਇਹ?
ਬਾਜੇ ਕੀ।
ਇਹ ਰੰਜਿਸ਼ ਕਾਹਦੇ ਵਾਸਤੇ ਤੁਹਾਡੇ ਨਾਲ ਰੱਖਦਾ ਹੈ?
ਇਹ ਇੰਜੇ ਹੀ ਰੰਜ ਮਾਰੀ ਰੱਖਦਾ ਜੀ ਇਹ।
ਤੇ ਜਦੋਂ ਇਹਨੇ ਤੁਹਾਡੀ ਪਨੀਰੀ ਦੀ ਫਸਲ ਨੂੰ ਖਰਾਬ ਕੀਤਾ, ਤੁਸੀਂ ਕੋਈ ਦਰਖਾਸਤ ਦਿੱਤੀ ਸੀ ਪੁਲਿਸ ਨੂੰ ਉਸ ਟਾਈਮ?
ਦਿੱਤੀ ਹੈ ਵੈਰ।
ਅੱਛਾ ਜੀ, ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ?
ਅਜੇ ਤਾਂ ਕੋਈ ਨਹੀਂ, ਅਜੇ ਵਿੱਚੇ ਹੀ ਆ। ਹੁਣ ਆਪਣਾ ਦੂਸਰੀ ਵਾਰੀ ਨੁਕਸਾਨ ਕਰ ਗਿਆ।
ਅੱਛਾ ਜੀ, ਤੇ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੀ ਸਾਡਾ ਇਹ ਹੱਲ ਕੀਤਾ ਜਾਵੇ।
ਕਿੰਨੀ ਲਾ- ਕਿੰਨੇ ਕਿੰਨੇ ਲੱਖ ਨੁਕਸਾਨ ਹੋਇਆ ਤੁਹਾਡਾ, ਕਿੰਨੇ?
ਤਿੰਨ ਲੱਖ ਦਾ।
ਢਾਈ ਤਿੰਨ ਲੱਖ ਦੀ।
ਤੁਹਾਡੀ ਹੁਣ ਖ- ਕੀ ਮੰਗ ਹੈ ਪੂ-
ਵੀ ਆਪਾਂ ਨੂੰ ਆਪਣਾ ਹੱਕ ਮਿਲੇ, ਵੀ ਇਹਦੇ ਤੇ ਪੁਲਿਸ ਕਾਰਵਾਈ ਕਰੇ।